ਕਿੰਨੀ ਦਰਿੰਦਗੀ ਨਾਲ ਕੁੱਟਮਾਰ ਕੀਤੀ ਗਈ, ਐਨਕਾਂ ਟੁੱਟੀਆਂ, ਅੱਖਾਂ ਦੇ ਵਿੱਚ ਖੂਨ ਨਿਕਲਿਆ ਤੇ ਲੱਤਾਂ, ਇੱਕ ਲੱਤ ਲੈਫਟ, ਇੱਕ ਲੱਤ ਰਾਈਟ ਤੇ ਚੂਲਾ ਤੋੜਿਆ ਗਿਆ। ਕੁੱਟ ਮਾਰ ਕਰਕੇ ਮਾਰ ਕੇ ਬਲਾਤਕਾਰ ਕੀਤਾ ਗਿਆ ਤੇ ਪਰਿਵਾਰ ਨੂੰ ਕਿਹਾ ਗਿਆ ਕਿ ਤੁਹਾਡੀ ਧੀ ਤੁਹਾਡੀ ਧੀ ਨੇ ਖੁਦਕੁਸ਼ੀ ਕਰ ਲਈ। ਜਿਹੜੇ ਆਪਣੇ ਧੀਆਂ ਮੌਕੇ, ਆਪਣੀਆਂ ਭੈਣਾਂ ਮੌਕੇ ਸ਼ੇਰ ਬਣਦੇ ਨੇ, ਉਹ ਦੂਜੇ ਦੀਆਂ ਧੀਆਂ ਮੌਕੇ ਕੁੱਤੇ, ਹੈਵਾਨ ਕੁੱਤੇ ਬਣ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਹੈਪੀ ਕੌਰ ਧੂਰੀ। ਸੋ ਸਾਥੀਓ, ਕਲਕੱਤਾ ਦੇ ਵਿੱਚ ਜੋ ਡਾਕਟਰਨੀ ਨਾਲ ਘਟਨਾ ਵਾਪਰੀ ਆ, ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ ਧੀ ਨਾਲ ਘਟਨਾ ਵਾਪਰੀ ਆ, ਉਹ ਤੁਸੀਂ ਸਾਰੇ ਜਾਣਦੇ ਹੋ। ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਬਹੁਤ ਵਾਰ ਹੋ ਚੁੱਕਿਆ ਤੇ ਹੋਊਗਾ। ਕਿੰਨੀ ਦਰਿੰਦਗੀ ਨਾਲ ਕੁੱਟਮਾਰ ਕੀਤੀ ਗਈ, ਐਨਕਾਂ ਟੁੱਟੀਆਂ, ਅੱਖਾਂ ਦੇ ਵਿੱਚ ਖੂਨ ਨਿਕਲਿਆ ਤੇ ਲੱਤਾਂ, ਇੱਕ ਲੱਤ ਲੈਫਟ, ਇੱਕ ਲੱਤ ਰਾਈਟ ਤੇ ਚੂਲਾ ਤੋੜਿਆ ਗਿਆ। ਕੁੱਟ ਮਾਰ ਕਰਕੇ ਮਾਰ ਕੇ ਬਲਾਤਕਾਰ ਕੀਤਾ ਗਿਆ ਤੇ ਪਰਿਵਾਰ ਨੂੰ ਕਿਹਾ ਗਿਆ ਕਿ ਤੁਹਾਡੀ ਧੀ ਤੁਹਾਡੀ ਧੀ ਨੇ ਖੁਦਕੁਸ਼ੀ ਕਰ ਲਈ। ਜਿਹੜੇ ਆਪਣੇ ਧੀਆਂ ਮੌਕੇ, ਆਪਣੀਆਂ ਭੈਣਾਂ ਮੌਕੇ ਸ਼ੇਰ ਬਣਦੇ ਨੇ, ਉਹ ਦੂਜੇ ਦੀਆਂ ਧੀਆਂ ਮੌਕੇ ਕੁੱਤੇ, ਹੈਵਾਨ ਕੁੱਤੇ ਬਣ ਜਾਂਦੇ ਨੇ। ਹੈਵਾਨੀਅਤ ਪੈਦਾ ਹੋ ਜਾਂਦੀ ਆ ਦੂਜੇ ਦੀਆਂ ਧੀਆਂ ਮੌਕੇ। ਇਹ ਕਦੋਂ ਤੱਕ ਸਾਡੀਆਂ ਧੀਆਂ ਇਹ ਬਰਦਾਸ਼ਤ ਕਰਦੀਆਂ ਆਉਣਗੀਆਂ? ਕਦੋਂ ਤੱਕ ਇਹ ਸਾਡੀਆਂ ਧੀਆਂ ਨੂੰ ਇਹ ਸੇਫਟੀ ਨਹੀਂ ਮਿਲੂਗੀ? ਕਦੋਂ ਤੱਕ ਇਹ ਹੁੰਦਾ ਆਊਗਾ? ਸਾਡੀਆਂ ਧੀਆਂ ਨੂੰ ਕਿਤੇ ਵੀ ਸੇਫਟੀ ਨਹੀਂ ਹੈਗੀ। ਛੋਟੀਆਂ-ਛੋਟੀਆਂ ਬੱਚੀਆਂ ਨਾਲ ਹੋ ਚੁੱਕਿਆ ਹੈ ਤੇ ਹੋਊਗਾ, ਕਿਉਂਕਿ ਇਹਨਾਂ ਜਿਹੜੇ ਹੈਵਾਨ ਨੇ, ਹੈਵਾਨੀਅਤ ਦੇ ਭਰੇ ਹੋਏ ਨੇ, ਇਹਨਾਂ ਦੇ ਗੋਲੀ ਮਾਰ ਕੇ ਇਹਨਾਂ ਨੂੰ ਮਾਰਿਆ ਨਹੀਂ ਜਾਂਦਾ ਹੈਗਾ, ਇਹਨਾਂ ਨੂੰ ਫਾਂਸੀ ਦਾ ਹੁਕਮ ਨਹੀਂ ਦਿੱਤਾ ਜਾਂਦਾ, ਇਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਪੈਂਦੀਆਂ ਹੈਗੀਆਂ। ਸਾਡੀਆਂ ਧੀਆਂ ਸਾਡੀਆਂ ਧੀਆਂ ਬਾਹਰ ਜਾਣ ਤੋਂ ਡਰਦੀਆਂ ਨੇ, ਪਰਿਵਾਰ ਡਰਦੇ ਨੇ। ਹੁਣ ਹਰ ਇੱਕ ਲੇਡੀ ਡਾਕਟਰ ਦੇ ਹਰ ਇੱਕ ਲੇਡੀ ਡਾਕਟਰ ਦੇ ਮਨ ਦੇ ਵਿੱਚ ਡਰ ਆ ਕਿ ਅਸੀਂ ਸੇਫ ਨਹੀਂ ਹੈਗੇ।
ਸੋ ਦੇਖੋ ਤੁਸੀਂ, ਇਹ ਪੰਜਾਬ ਦੇ ਵਿੱਚ ਮਤਲਬ ਕਿ ਸ਼ਬਦ ਹੀ ਨਹੀਂ ਹੈਗੇ ਕਿ ਬੋਲੀਏ। ਲਾਸਟ ਤੇ ਆ ਕੇ ਇਹਨਾਂ ਦਾ ਪਿੱਟ ਸਿਆਪਾ ਕਰੋ, ਸੜਕਾਂ ਜਾਮ ਕਰੋ ਆਪਣੇ ਹੱਕ ਲਈ, ਆਪਣੇ ਹੱਕ ਮੰਗਣ ਲਈ, ਇਹਨਾਂ ਜ਼ਾਲਮਾਂ ਨੂੰ ਗ੍ਰਿਫਤ ਗ੍ਰਿਫਤਾਰ ਕਰਾਉਣ ਵਾਸਤੇ ਸਾਨੂੰ ਸੰਘਰਸ਼ ਕਰਨਾ ਪੈਂਦਾ। ਇਹ ਨਹੀਂ ਹੈਗਾ ਵੀ ਸਾਡੀ ਸੁਣਵਾਈ ਹੋ ਜੂਗੀ। ਗਰੀਬ ਦੀ ਧੀ ਦੀ ਕਦੇ ਸੁਣਵਾਈ ਨਹੀਂ ਹੋਊਗੀ, ਤਕੜੇ ਸ਼ਾਹੂਕਾਰ ਦੀ ਧੀ ਦੀ ਸੁਣਵਾਈ ਹੋਊਗੀ ਕਿਉਂਕਿ ਉਹ ਸ਼ਾਹੂਕਾਰ, ਇਹ ਗਰੀਬ ਦੀ ਧੀ ਸੀ। ਸੋ ਮੈਂ ਸਾਡੀ ਧੀ ਡਾਕਟਰ ਜੋ ਕਲਕੱਤੇ ਦੇ ਵਿੱਚ ਇਹ ਘਟਨਾ ਵਾਪਰੀ ਆ, ਮੈਂ ਮੰਗ ਕਰੂੰਗੀ ਇਨਸਾਫ ਦੀ। ਇਨਸਾਫ ਕੀ, ਇਹਨਾਂ ਦੇ ਗੋਲੀ ਦਾ ਹੁਕਮ ਹੋਣਾ ਚਾਹੀਦਾ। ਇਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਤਾੜਨਾ ਨਹੀਂ, ਇਹਨਾਂ ਨੂੰ ਜਦੀ ਨਾਲ ਦੀ ਨਾਲ ਗੋਲੀ ਦਾ, ਫਾਂਸੀ ਦਾ ਹੁਕਮ ਹੋਣਾ ਚਾਹੀਦਾ। ਕੋਈ ਇਹਨਾਂ ਨੂੰ ਸਜ਼ਾ ਦਾ ਟਾਈਮ ਨਹੀਂ ਦੇਣਾ ਚਾਹੀਦਾ। ਸੋ ਕਿੱਥੋਂ ਕਿੱਥੋਂ ਬਚਣਗੀਆਂ ਸਾਡੀਆਂ ਧੀਆਂ? ਮੈਂ ਕੁਛ ਇਹਦੇ ਉੱਤੇ ਮਤਲਬ ਕਿ ਦਿਮਾਗ ਇੰਨਾ ਕੁ ਹੈਂਗ ਹੋਇਆ ਪਿਆ ਕਿ ਸਾਡੀਆਂ ਧੀਆਂ ਦੇ ਸ਼ੋਸ਼ਣ, ਬਲਾਤਕਾਰ ਵਾਲੇ ਕੇਸ ਮੈਂ ਖੁਦ ਡੀਲ ਕੀਤੇ ਨੇ। ਮੈਨੂੰ ਪਤਾ ਵੀ ਸਾਡੀਆਂ ਧੀਆਂ ਦੇ ਪਰਿਵਾਰ ਕਿਵੇਂ ਰੁਲਦੇ ਨੇ ਸੜਕਾਂ ਦੇ ਉੱਤੇ, ਕਿਵੇਂ ਉਹਨਾਂ ਦੀ ਖੁਰਦ ਫਰਦ ਕਰਕੇ ਦਰਖਾਸਤਾਂ ਦਫ਼ਤਰ ਦਾਖਲ ਕੀਤੀਆਂ ਜਾਂਦੀਆਂ ਨੇ, ਇਹ ਪਤਾ। ਸੋ ਦਿਮਾਗ ਦੇ ਵਿੱਚ ਕੁਝ ਵੀ ਨਹੀਂ ਹੈਗਾ, ਕੀ ਕਹੀਏ ਕੀ ਨਾ ਕਹੀਏ, ਹੈਂਗ ਹੋਇਆ ਪਿਆ, ਮਤਲਬ ਕਿ ਅੰਦਰੋਂ ਬਿਲਕੁਲ ਹੀ ਮਨ ਟੁੱਟਿਆ ਪਿਆ। ਕਿੰਨੀ ਦਰਿੰਦਗੀ ਨਾਲ ਕੁੱਟਮਾਰ ਕੀਤੀ ਗਈ, ਐਨਕਾਂ ਟੁੱਟੀਆਂ, ਅੱਖਾਂ ਦੇ ਵਿੱਚ ਖੂਨ ਨਿਕਲਿਆ ਤੇ ਲੱਤਾਂ, ਇੱਕ ਲੱਤ ਲੈਫਟ, ਇੱਕ ਲੱਤ ਰਾਈਟ ਤੇ ਚੂਲਾ ਤੋੜਿਆ ਗਿਆ। ਕੁੱਟ ਮਾਰ ਕਰਕੇ, ਮਾਰ ਕੇ ਬਲਾਤਕਾਰ ਕੀਤਾ ਗਿਆ ਤੇ ਪਰਿਵਾਰ ਨੂੰ ਕਿਹਾ ਗਿਆ ਕਿ ਤੁਹਾਡੀ ਧੀ ਤੁਹਾਡੀ ਧੀ ਨੇ ਖੁਦਕੁਸ਼ੀ ਕਰ ਲਈ। ਜਿਹੜੇ ਆਪਣੇ ਧੀਆਂ ਮੌਕੇ, ਆਪਣੀਆਂ ਭੈਣਾਂ ਮੌਕੇ ਸ਼ੇਰ ਬਣਦੇ ਨੇ, ਉਹ ਦੂਜੇ ਦੀਆਂ ਧੀਆਂ ਮੌਕੇ ਕੁੱਤੇ, ਹੈਵਾਨ ਕੁੱਤੇ ਬਣ ਜਾਂਦੇ ਨੇ। ਹੈਵਾਨੀਅਤ ਪੈਦਾ ਹੋ ਜਾਂਦੀ ਆ ਦੂਜੇ ਦੀਆਂ ਧੀਆਂ ਮੌਕੇ। ਇਹ ਕਦੋਂ ਤੱਕ ਸਾਡੀਆਂ ਧੀਆਂ ਇਹ ਬਰਦਾਸ਼ਤ ਕਰਦੀਆਂ ਆਉਣਗੀਆਂ? ਕਦੋਂ ਤੱਕ ਇਹ ਸਾਡੀਆਂ ਧੀਆਂ ਨੂੰ ਇਹ ਸੇਫਟੀ ਨਹੀਂ ਮਿਲੂਗੀ? ਕਦੋਂ ਤੱਕ ਇਹ ਹੁੰਦਾ ਆਊਗਾ? ਸਾਡੀਆਂ ਧੀਆਂ ਨੂੰ ਕਿਤੇ ਵੀ ਸੇਫਟੀ ਨਹੀਂ ਹੈਗੀ। ਛੋਟੀਆਂ-ਛੋਟੀਆਂ ਬੱਚੀਆਂ ਨਾਲ ਹੋ ਚੁੱਕਿਆ ਹੈ ਤੇ ਹੋਊਗਾ, ਕਿਉਂਕਿ ਇਹਨਾਂ ਜਿਹੜੇ ਹੈਵਾਨ ਨੇ, ਹੈਵਾਨੀਅਤ ਦੇ ਭਰੇ ਹੋਏ ਨੇ, ਇਹਨਾਂ ਦੇ ਗੋਲੀ ਮਾਰ ਕੇ ਇਹਨਾਂ ਨੂੰ ਮਾਰਿਆ ਨਹੀਂ ਜਾਂਦਾ ਹੈਗਾ, ਇਹਨਾਂ ਨੂੰ ਫਾਂਸੀ ਦਾ ਹੁਕਮ ਨਹੀਂ ਦਿੱਤਾ ਜਾਂਦਾ, ਇਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਪੈਂਦੀਆਂ ਹੈਗੀਆਂ। ਸਾਡੀਆਂ ਧੀਆਂ ਸਾਡੀਆਂ ਧੀਆਂ ਬਾਹਰ ਜਾਣ ਤੋਂ ਡਰਦੀਆਂ ਨੇ, ਪਰਿਵਾਰ ਡਰਦੇ ਨੇ। ਹੁਣ ਹਰ ਇੱਕ ਲੇਡੀ ਡਾਕਟਰ ਦੇ ਹਰ ਇੱਕ ਲੇਡੀ ਡਾਕਟਰ ਦੇ ਮਨ ਦੇ ਵਿੱਚ ਡਰ ਆ ਕਿ ਅਸੀਂ ਸੇਫ ਨਹੀਂ ਹੈਗੇ। ਸੋ ਦੇਖੋ ਤੁਸੀਂ, ਇਹ ਪੰਜਾਬ ਦੇ ਵਿੱਚ ਮਤਲਬ ਕਿ ਸ਼ਬਦ ਹੀ ਨਹੀਂ ਹੈਗੇ ਕਿ ਬੋਲੀਏ। ਲਾਸਟ ਤੇ ਆ ਕੇ ਇਹਨਾਂ ਦਾ ਪਿੱਟ ਸਿਆਪਾ ਕਰੋ, ਸੜਕਾਂ ਜਾਮ ਕਰੋ ਆਪਣੇ ਹੱਕ ਲਈ, ਆਪਣੇ ਹੱਕ ਮੰਗਣ ਲਈ, ਇਹਨਾਂ ਜ਼ਾਲਮਾਂ ਨੂੰ ਗ੍ਰਿਫਤ ਗ੍ਰਿਫਤਾਰ ਕਰਾਉਣ ਵਾਸਤੇ ਸਾਨੂੰ ਸੰਘਰਸ਼ ਕਰਨਾ ਪੈਂਦਾ। ਇਹ ਨਹੀਂ ਹੈਗਾ ਵੀ ਸਾਡੀ ਸੁਣਵਾਈ ਹੋ ਜੂਗੀ। ਗਰੀਬ ਦੀ ਧੀ ਦੀ ਕਦੇ ਸੁਣਵਾਈ ਨਹੀਂ ਹੋਊਗੀ, ਤਕੜੇ ਸ਼ਾਹੂਕਾਰ ਦੀ ਧੀ ਦੀ ਸੁਣਵਾਈ ਹੋਊਗੀ, ਕਿਉਂਕਿ ਉਹ ਸ਼ਾਹੂਕਾਰ, ਇਹ ਗਰੀਬ ਦੀ ਧੀ ਸੀ। ਸੋ ਮੈਂ ਸਾਡੀ ਧੀ ਡਾਕਟਰ ਜੋ ਕਲਕੱਤੇ ਦੇ ਵਿੱਚ ਇਹ ਘਟਨਾ ਵਾਪਰੀ ਆ, ਮੈਂ ਮੰਗ ਕਰੂੰਗੀ ਇਨਸਾਫ ਦੀ। ਇਨਸਾਫ ਕੀ, ਇਹਨਾਂ ਦੇ ਗੋਲੀ ਦਾ ਹੁਕਮ ਹੋਣਾ ਚਾਹੀਦਾ। ਇਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਤਾੜਨਾ ਨਹੀਂ, ਇਹਨਾਂ ਨੂੰ ਜਦੀ ਨਾਲ ਦੀ ਨਾਲ ਗੋਲੀ ਦਾ, ਫਾਂਸੀ ਦਾ ਹੁਕਮ ਹੋਣਾ ਚਾਹੀਦਾ। ਕੋਈ ਇਹਨਾਂ ਨੂੰ ਸਜ਼ਾ ਦਾ ਟਾਈਮ ਨਹੀਂ ਦੇਣਾ ਚਾਹੀਦਾ।
ਸੋ ਕਿੱਥੋਂ ਕਿੱਥੋਂ ਬਚਣਗੀਆਂ ਸਾਡੀਆਂ ਧੀਆਂ? ਮੈਂ ਕੁਛ ਇਹਦੇ ਉੱਤੇ ਮਤਲਬ ਕਿ ਦਿਮਾਗ ਇੰਨਾ ਕੁ ਹੈਂਗ ਹੋਇਆ ਪਿਆ ਕਿ ਸਾਡੀਆਂ ਧੀਆਂ ਦੇ ਸ਼ੋਸ਼ਣ, ਬਲਾਤਕਾਰ ਵਾਲੇ ਕੇਸ ਮੈਂ ਖੁਦ ਡੀਲ ਕੀਤੇ ਨੇ। ਮੈਨੂੰ ਪਤਾ ਵੀ ਸਾਡੀਆਂ ਧੀਆਂ ਦੇ ਪਰਿਵਾਰ ਕਿਵੇਂ ਰੁਲਦੇ ਨੇ ਸੜਕਾਂ ਦੇ ਉੱਤੇ, ਕਿਵੇਂ ਉਹਨਾਂ ਦੀ ਖੁਰਦ ਫੁਰਦ ਕਰਕੇ ਦਰਖਾਸਤਾਂ ਦਫ਼ਤਰ ਦਾਖਲ ਕੀਤੀਆਂ ਜਾਂਦੀਆਂ ਨੇ, ਇਹ ਪਤਾ। ਸੋ ਦਿਮਾਗ ਦੇ ਵਿੱਚ ਕੁਛ ਵੀ ਨਹੀਂ ਹੈਗਾ, ਕੀ ਕਹੀਏ ਕੀ ਨਾ ਕਹੀਏ, ਹੈਂਗ ਹੋਇਆ ਪਿਆ, ਮਤਲਬ ਕਿ ਅੰਦਰੋਂ ਬਿਲਕੁਲ ਹੀ ਮਨ ਟੁੱਟਿਆ ਪਿਆ।